ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਕਿਸੇ ਦੇ ਡੈਡੀ ਨੂੰ ਆਪਣੇ ਪੁੱਤ ਨੂੰ ਅਗਨੀ ਦੇਣੀ ਪੈ ਜੇ ਉਹਦੇ ਕੀ ਬੀਤਦੀ ਆ ਕੀ ਮੇਰੀ ਹੱਥ ਮੰਨ ਕੇ ਬੇਨਤੀ ਆ ਵੀ ਮੇਰਾ ਘਰ ਉਜੜ ਗਿਆ ਜੀ ਸਾਡਾ ਵੀ ਹੋਰ ਬੱਚੇ ਦਾ ਨਾ ਉਜੜੇ ਸੰਤ ਤੱਕ ਵੀ ਇੱਥੇ ਪਵੰਦ ਵੀ ਹੋਰ ਕਿਸੇ ਦਾ ਘਰ ਇਹ ਇਹਨਾਂ ਇਹਨਾਂ ਦੇ ਜਨਾਂ ਖਬਰ ਲਾ ਦੋਂਗੇ ਤੁਸੀਂ ਖਬਰ ਜਾ ਕੇ ਗਾਹਾਂ ਪਹੁੰਚ ਜਾਂਦੀ ਆ ਡਿਲੀਟਾਂ ਹੋ ਜਾਂਦੀ ਨੇ ਖਬਰਾਂ ਖਬਰ ਸੁਣ ਲਈ ਗਾਹਾਂ ਨਗਾਤੀ ਪਰ ਕੋਈ ਇਹ ਤਾਂ ਐਕਸ਼ਨ ਕੋਈ ਨਹੀਂ ਹੁੰਦਾ ਅਸੀਂ ਪੰਜਾਬ ਸਰਕਾਰ ਨੂੰ ਮੁੱਖ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਆ ਮੁੱਖ ਮੰਤਰੀ ਸਾਹਿਬ ਤੁਸੀਂ ਪਿੰਡੂ ਇਲਾਕੇ ਚੋਂ ਉੱਠ ਕੇ ਮੁੱਖ ਮੰਤਰੀ ਜੁਣੇ ਲੋਕਾਂ ਨੇ ਤੁਹਾਨੂੰ ਪਿੰਡੂ ਹਲਕੇ ਦਾ ਪਤਾ ਹੈ ਵੀ ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਕਿਸੇ ਦੇ ਡੈਡੀ ਨੂੰ ਆਪਣੇ ਪੁੱਤ ਨੂੰ ਅਗਨੀ ਦੇਣੀ ਪਈ ਜੇ ਉਹਦੇ ਕੀ ਬੀਤਦੀ ਆ ਛੱਤ ਤੇ ਪਤੰਗ ਉਡਾਉਂਦੇ ਸਮੇਂ ਇੱਕ ਛੋਟੇ ਬੱਚੇ ਦੀ ਮੌਤ ਹੋ ਗਈ ਤਾਂ ਸੰਗਰੂਰ ਜ਼ਿਲ੍ਹੇ ਤੋਂ ਇੱਕ ਬਹਿਤੀ ਮੰਤ ਪਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਆ ਤਾਂ ਪਤੰਗ ਉਡਾਉਂਦੇ ਸਮੇਂ ਆਪਣੇ ਘਰ ਦੀ ਤੀਸਰੀ ਮੰਜ਼ਲ ਤੋਂ ਡਿੱਗਨਦਨਾ 12 ਸਾਲ ਦੇ ਹਰਜੋਤ ਸਿੰਘ ਦੀ ਮੌਤ ਹੋ ਗਈ ਹੈ ਤਾਂ ਹਰਜੋਤ ਸਿੰਘ ਛੇਵੀਂ ਕਲਾਸ ਦਾ ਵਿਦਿਆਰਥੀ ਸੀ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਹਾਲਾਂਕਿ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਤੇ ਲੋੜੀ ਦੀਆਂ ਖੁਸ਼ੀਆਂ ਹੁਣ ਮਾਤਮ ਦੇ ਵਿੱਚ ਬਦਲ ਗਈਆਂ ਨੇ ਤਾਂ ਛੱਤ ਤੇ ਬੱਚਾ ਪਤੰਗ ਉਡਾ ਰਿਹਾ ਸੀ ਕਿ ਅਚਾਨਕ ਤੀਜੀ ਮੰਜ਼ਲ ਤੋਂ ਦੱਸਿਆ ਜਾ ਰਿਹਾ ਹੈ ਕਿ ਢਹਿ ਗਿਆ ਜਿਸ ਦੇ ਚਲਦਿਆਂ ਇਸ 12 ਸਾਲ ਦੇ ਮਾਸੂਮ ਦੀ ਜਾਨ ਚਲੀ ਗਈ ਹੈ ਕੁਲਦੀਪ ਸਿੰਘ ਜੀ ਕੁਲਦੀਪ ਸਿੰਘ ਕੀ ਹੋਇਆ ਸੀ ਤੇ ਕਿਸ ਤਰ੍ਹਾਂ ਘਟਨਾ ਘਟੀ ਸਾਜੀ ਘਟੀ ਜੀ ਬੱਚਾ ਉਹ ਤੀਜੀ ਮੰਜ਼ਲ ਕੋਠੀ ਹੈ ਜੀ ਚਲੋ ਪਤੰਗ ਕਹਿੰਦਾ ਮੈਂ ਪਤੰਗ ਚਾੜਨਾ ਇਹ ਬੱਚਾ ਉਰੋਂ ਗਿਆ ਜੀ ਆ ਗਲੀ ਗਲੀ ਜਾ ਕੇ ਆਏ ਜਾਂ ਕੇ ਉਹ ਤੀਜੀ ਮੰਜ਼ਲ ਤੇ ਚੜ ਗਿਆ ਬੱਚੇ ਹੋਰ ਵੀ ਦੇ ਨਾਲ ਪਤੰਗ ਚਾੜਦੇ ਚਾੜਦੇ ਜੀ ਉਹ ਜਿਹੜੀ ਲਿਫਟ ਵਾਲਾ ਪੋਰਚਨ ਬਣਾਇਆ ਹੈ ਜੀ ਲਿਫਟ ਵਾਸਤੇ ਉਹ ਤਿੰਨ ਮੰਜ਼ਲ ਹੈ ਜੀ ਤਿੰਨ ਪੋਰਚਨ ਬਣਾਏ ਹੋਏ ਨੇ ਉਹ ਜਿਹੜਾ ਉੱਪਰਲੀ ਮੰਜ਼ਲ ਹੈ ਜੀ ਉੱਥੋਂ ਬੱਚਾ ਕਿਵੇਂ ਡਿਗਿਆ ਕਿਵੇਂ ਨਾ ਉਹ ਰੱਬ ਜਾਣਦਾ ਪਰ ਹੋਇਆ ਇਹ ਸਾਰੀ ਜਿਹੜੀ ਦੁਰਘਟਨਾ ਹੋਈ ਜੇ ਪਤੰਗ ਦੇ ਕਰਨੇ ਹੋਈ ਹੈ ਜਿਹੜੀ ਚੈਨਾ ਮੇਰੇ ਡੋਰ ਹੈ ਜੀ ਇਹ ਬੱਚੇ ਪਤੰਗ ਚਾੜਦੇ ਨੇ ਸਾਡਾ ਘਰ ਪੱਟਿਆ ਗਿਆ ਜੀ ਮੈਂ ਤਾਂ ਐ ਸਰਕਾਰਾਂ ਤੱਕ ਇਹੀ ਕਹਿਣਾ ਜੀ ਵੀ ਹੋਰ ਦਾ ਨਾ ਪੱਟਿਆ ਜਾਵੇ ਸਰਕਾਰ ਕਾਨੂੰਨ ਬਣਾਉਂਦੀ ਜੂਰਾ ਪਰ ਕੋਈ ਐਕਸ਼ਨ ਨਹੀਂ ਲੈਂਦੀ ਕੱਲਾ ਮੁੰਡਾ ਕੱਲਾ ਬੱਚਾ ਟੀਗਾ ਜੀ ਮੁੰਡਾ ਹੈਗਾ ਟੀ ਜੀ ਆਪਣਾ 12 ਕੇ ਸਾਲ ਦਾ 12 ਕੇ ਸਾਲ ਦਾ ਮੁੰਡਾ ਟੀਗਾ ਜੀ 6ਵੀਂ ਚ ਪੜਦਾ 6ਵੀਂ ਕਲਾਸ ਚ ਪੜਦਾ ਦੀ ਹੈਂਡਬਾਲ ਦਾ ਵਧੀਆ ਖੜਿਆ ਰਹੀ ਤੀਗਾ ਹੈਂਡਬਾਲ ਦਾ ਵਧੀਆ ਖੜਿਆ ਰਹੀ ਤੀਗਾ ਕੋਈ ਆਣੀ ਨਹੀਂ ਤੀ ਵੀ ਮੁੰਡਾ ਇੰਨਾ ਇੰਨਾ ਚੁਸਤ ਚਲਾਕ ਮੁੰਡਾ ਬੱਚਾ ਬਸ ਮੈਂ ਪਤੰਗ ਚਾੜਨਾ ਤੰਗ ਪਿਛਲੀ ਵਾਰੀ ਵੀ ਜਿੱਦ ਕਰੀਆ ਇਹਨੂੰ ਛਾੜਨਾ ਨਹੀਂ ਆਉਂਦਾ ਸੀਗਾ ਪਿਛਲੀ ਵਾਰੀ ਪਰ ਜਦੋਂ ਬੱਚਿਆਂ ਨੂੰ ਇਹ ਸਮਾਨ ਮਿਲਦੇ ਨੇ ਤਾਂ ਹੀ ਬੱਚੇ ਐਕਸ਼ਨ ਲੈਂਦੇ ਨੇ ਜੀ ਜੇ ਬੱਚਿਆਂ ਨੂੰ ਜਦੋਂ ਇਹ ਚੀਜ਼ਾਂ ਨਹੀਂ ਮਿਲਣਗੀਆਂ ਬੱਚੇ ਕਿਵੇਂ ਝੜਨਗੇ ਪਹਿਲਾਂ ਇਹ ਦੱਸ ਕੀ ਕਹਿਣਾ ਚਾਹਣ ਉਹਨਾਂ ਬੱਚਿਆਂ ਨੂੰ ਤੇ ਮਾਪੇ ਮਾਪਿਆਂ ਨੂੰ ਅਸੀਂ ਕਹਿਣਾ ਜੀ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਮੇਰਾ ਘਰ ਉਜੜ ਗਿਆ ਜੀ ਸਾਡਾ ਵੀ ਹੋਰ ਬੱਚੇ ਦਾ ਨੌਜਿਹੜੇ ਦਸੰਤ ਤੱਕ ਵੀ ਇੱਥੇ ਪਵੰਦ ਨਹੀਂ ਵੀ ਹੋਰ ਕਿਸੇ ਦਾ ਘਰ ਇਹ ਇਹਨਾਂ ਇਹਨਾਂ ਦੇ ਜਨਾਂ ਖਬਰ ਲਾ ਦੋਂਗੇ ਤੁਸੀਂ ਖਬਰ ਜਾ ਕੇ ਗਾਹਾਂ ਪਹੁੰਚ ਜਾਂਦੀ ਹੈ ਡਿਲੀਟਾਂ ਹੋ ਜਾਂਦੀਆਂ ਨੇ ਖਬਰਾਂ ਖਬਰ ਸੁਣ ਲਈ ਗਾਹਾਂ ਨਗਾਤੀ ਪਰ ਕੋਈ ਇਹ ਤਾਂ ਐਕਸ਼ਨ ਕੋਈ ਨਹੀਂ ਹੁੰਦਾ ਅਸੀਂ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਆਂ ਭਗਵੰਤ ਮਾਨ ਸਾਹਿਬ ਤੁਸੀਂ ਪਿੰਡੂ ਇਲਾਕੇ ਚੋਂ ਉੱਠ ਕੇ ਮੁੱਖ ਮੰਤਰੀ ਚੋਣੇ ਲੋਕਾਂ ਨੇ ਤੁਹਾਨੂੰ ਪਿੰਡੂ ਹਲਕੇ ਦਾ ਪਤਾ ਹੈ ਵੀ ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਕਿਸੇ ਦੇ ਡੈਡੀ ਨੂੰ ਆਪਦੇ ਪੁੱਤ ਨੂੰ ਅਗਣੀ ਦੇਣੀ ਪਈ ਜੇ ਉਹਦੇ ਕੀ ਬੀਤਦੀ ਆ ਹਾਂ ਤੁਸੀਂ ਆਏ ਦੱਸੋ ਵੀ ਇਹ ਹੋਰ ਨਾਲ ਨਾ ਹੋਵੇ ਸਾਡਾ ਘਰ ਉਜੜ ਗਿਆ ਵੀ ਹੋਰ ਦਾ ਕਿਸੇ ਨਾਲ ਜਿਹੜੇ ਅਸੀਂ ਚਾਈਨਾ ਡੋਰ ਦੇ ਨਾਲ ਦੇਖੋ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਣ ਦੇ ਲਾਲ ਚ ਆਪੀ ਲਿਆ ਕੇ ਦਿੱਤੀ ਹੈ। ਇਹੀ ਪਿੰਡਾ ਜੀ ਸਾਡੇ ਚਾਚੇ ਦਾ ਮੁੰਡਾ ਇਹ ਗੁਰਪ੍ਰੀਤ ਸਾਡਾ ਚਾਚਾ ਜੀ ਸਾਡੇ ਸਗੇ ਚਾਚੇ ਦਾ ਮੁੰਡਾ ਤੀਗਾ ਨੌਜਵਾਨ ਮੁੰਡਾ ਤੀਗਾ 12-13 ਸਾਲ ਦੀ ਉਮਰ ਤੀਗੀ। ਛੁੱਟੀਆਂ ਕਰਕੇ ਹੁਣ ਬੱਚੇ ਦੇਖੋ ਸਕੂਲ ਲੱਗ ਨਹੀਂ ਰਹੇ ਪਤੰਗ ਚੜਾਉਣ ਦੀ ਜਿੱਦਾਂ ਸੀ ਉਹ ਕਰਦੇ ਨੇਗੇ। ਬਹੁਤ ਅਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ ਪਰ ਕਿਤੋਂ ਨਾ ਕਿਤੋਂ ਜਿਹੜਾ ਇਹ 6-700 ਰੁਪਏ ਦਾ ਆਪਣਾ ਜਿਹੜਾ ਆਉਂਦਾ ਇਹ ਚੈਰਾ ਡੋਰ ਕਹਿੰਦੇ ਨੇ ਜੀ ਇਹ ਲੈ ਕੇ ਆਏ ਉਹ ਆਪਣੇ ਤਿੰਨ ਮੰਜ਼ਲੀ ਕੋਠੀਆ ਗਲੀ ਵਿੱਚ ਦੀ ਗਿਆ ਬੱਚਾ ਉਹ ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ ਉੱਥੇ ਚੜਾ ਰਿਹਾ ਸੀ ਕਿਤੇ ਝਾੜਦਾ ਚੜਦਾ ਗਿਆ ਲਾ ਉਹਦੇ ਜਿਹੜਾ ਉਹ ਲਿਫਟਿੰਗ ਕਫ ਬਣਿਆ ਹੈ ਜੀ ਥੱਲੇ ਤੱਕ ਤਿੰਨ ਮੰਜ਼ਲੇ ਪੋਰਚ ਤੇ ਥੱਲੇ ਲਿਫਟ ਨਾਉਣ ਵਾਸਤੇ ਲਿਆਉਣ ਵਾਸਤੇ ਜੀ ਉਹਦੇ ਵਿੱਚ ਡਿੱਗ ਗਿਆ ਜੀ ਦੇਖੋ ਰੱਬ ਜਾਣਦਾ ਵੀ ਕੀ ਹੋਇਆ ਨਾ ਕੀ ਹੋਇਆਗਾ ਪਰ ਅਸੀਂ ਇਹ ਬੇਨਤੀ ਕਰਦੇ ਜਿਵੇਂ ਮਾਮਾ ਜੀ ਨੇ ਦੱਸਿਆਗਾ ਵੀ ਸਾਡਾ ਤਾਂ ਇੱਕ ਲੋਤਾ ਪੁੱਤਰ ਤੀਗਾ ਚਲ ਗਿਆ ਸਾਡਾ ਤਾਂ ਘਰ ਉਜੜ ਗਿਆ ਅਸੀਂ ਬੇਨਤੀ ਕਰਦੇ ਆਂਗੇ ਸਰਕਾਰਾਂ ਨੂੰ ਵੀ ਪੂਰਨ ਤੌਰ ਤੇ ਜਿਹੜੀ ਇਹ ਬਸੰਤ ਪੰਚਮੀ ਹੈ ਇਥੇ ਪਾਬੰਦੀ ਲਾਈ ਜਾਵੇ ਬਹੁਤ ਬੱਚੇ ਤੇ ਧੱਕਾ ਕਰਦੇ ਨੇ ਮਾਪਿਆਂ ਦੇ ਵੀ ਨਹੀਂ ਸੁਣਦੇ ਹੈਗੇ ਇਹ ਜਿਹੜੀ ਚਾਇਨਾ ਡੋਰ ਹੈਗੀ ਇਹ ਸਾਡੇ ਅਸੀਂ ਦੁੱਧ ਪਾਉਣ ਜਾਂਦੇ ਆਂ ਸ਼ਹਿਰਾਂ ਦੇ ਵਿੱਚ ਬਹੁਤ ਲੋਕਾਂ ਦੇ ਗੱਲ ਵੱਡ ਰਹੀ ਹੈਗੀ ਸਾਡੇ ਜਾਨਵਰ ਨੇ ਪੰਛੀ ਨੇਗੇ ਕਿੰਨੇ ਸਾਡੇ ਪੰਜਾਬ ਦੀ ਰੌਣਕ ਨੇਗੇ ਉਹ ਪੰਛੀਆਂ ਦੇ ਲਈ ਬਹੁਤ ਵੱਡਾ ਹੈ ਇੱਕ ਜਦੋਂ ਪਤੰਗ ਉਡਾਰਾ ਸੀ ਕਿ ਬੱਚਾ ਕੱਲਣਾ ਸੀ ਉਹ ਨਾ ਜੀ ਬੱਚੇ ਹੋਰ ਵੀ ਸੀਗੇ ਨਾਲ ਬੱਚੇ ਦੋ ਨਾਲ ਹੋਰ ਸੀਗੇ ਜੀ ਦੋ ਬੱਚੇ ਹੋਰ ਸੀਗੇ ਜਦੋਂ ਬੱਚਾ ਗਿਰ ਗਿਆ ਜੀ ਉਹ ਬੱਚੇ ਉਹ ਡਰ ਗਏ ਉਹ ਭੱਜ ਗਏ ਉਹ ਬੱਚਾ ਦੋ ਨਾਲ ਹੋਰ ਸੀਗੇ ਜਦੋਂ ਬੱਚਾ ਗਿਰ ਗਿਆ ਉਹਨਾਂ ਨੇ ਰੌਲਾ ਨਹੀਂ ਪਾਇਆ ਉਹ ਦਾ ਕਲੀਅਰ ਨਹੀਂ ਉਹ ਸਾਨੂੰ ਐ ਲੱਗ ਰਿਹਾ ਹਾਂ ਵੀ ਪਹਿਲਾਂ ਵਾਗੇ ਇੱਕ ਉਹਦੇ ਗਿੱਗੇ ਤੋਂ ਬਾਅਦ ਦੇ ਗਏ ਨੇ ਗਏ ਉਹ ਚਾਹੇ ਡਰ ਕੇ ਵਾਗੇ ਜੀ ਚਾਹੇ ਡਰ ਕੇ ਵਾਗੇ ਚਾਹੇ ਪਹਿਲਾਂ ਵਾਰ ਇਹ ਬੱਚਾ ਇਕੱਲਾ ਰਹਿ ਗਿਆ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੌਲੀ ਹੌਲੀ ਕਰਾਂ ਚ ਟੋਲਦੇ ਟੋਲਦੇ ਪਤਾ ਲੱਗਿਆ ਵੀ ਕਿਹੜੇ ਘਰ ਚਾ ਬੱਚਾ ਡੇਢ ਘੰਟੇ ਬਾਅਦ ਸਾਨੂੰ ਉੱਥੋਂ ਜਾ ਕੇ ਲਿਫਟਿੰਗ ਦੇ ਵਿੱਚੋਂ ਮਿਲਿਆ ਬੱਚਾ ਬੋਲਦਾ ਸੀਗਾ ਬੱਚਾ ਉਹਦੋਂ ਬੋਲਦਾ ਸੀਗਾ ਅਸੀਂ ਲੈ ਕੇ ਗਏ ਅਸੀਂ ਸੰਗਰੂਰ ਲੈ ਕੇ ਗਏ ਸੀ ਜੀ ਸੰਗਰੂ ਤੇ ਉਥੋਂ ਉਹਨਾਂ ਨੇ ਸਾਡਾ ਥੋੜਾ ਮोटा ਐਕਸ-ਰੇ ਵਗੈਰਾ ਕੀਤੇ ਫਿਰ ਸਾਡਾ ਪਟਿਆਲੇ ਦਾ ਪਰਚਾ ਕੱਟਤਾ ਜੀ ਪਟਿਆਲੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਅਸੀਂ ਪਹੁੰਚੇ ਨਹੀਂ ਹਸਪਤਾਲ ਜੀ ਪਹਿਲੇ ਪੂਰਾ ਹੋ ਗਿਆ